ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਲੜ ਰਹੇ ਲੋਕਾਂ ਦਾ ਏਕਾ ਜਿੰਦਾਬਾਦ!
ਕਿਸਾਨ ਜਥੇਬੰਦੀਆਂ ਦੇ ਬੰਦ ਦੇ ਸੱਦੇ ਨੂੰ ਸ਼ਾਹਕੋਟ/ਮਲਸੀਆਂ ਵਿਖੇ ਭਰਵਾਂ ਸਮਰਥਨ, ਸਾਰੇ ਕਾਰੋਬਾਰ ਅਤੇ ਦੁਕਾਨਾਂ ਮੁਕੰਮਲ ਤੌਰ ਤੇ ਰਹੀਆਂ ਬੰਦ। ਕਿਸਾਨ ਜਥੇਬੰਦੀਆਂ ਵੱਲੋਂ 30 ਦਸੰਬਰ ਦੇ ਪੰਜਾਬ ਬੰਦ ਦੇ ਦਿੱਤੇ ਗਏ ਸੱਦੇ ਤਹਿਤ ਅੱਜ ਸ਼ਾਹਕੋਟ ਅਤੇ ਮਲਸੀਆਂ ਵਿਖੇ ਵੱਖ-ਵੱਖ ਵਰਗਾਂ ਦੇ ਲੋਕਾਂ ਵੱਲੋਂ ਕਿਸਾਨ ਜਥੇਬੰਦੀਆਂ ਦੇ ਬੰਦ ਦੇ ਸੱਦੇ ਨੂੰ ਭਰਵਾਂ ਸਮਰਥਨ ਦਿੱਤਾ ਗਿਆ, ਜਿਸ ਦੌਰਾਨ ਸਾਰੇ ਹੀ ਕਾਰੋਬਾਰ ਸਵੇਰ ਤੋਂ ਹੀ ਬੰਦ ਰਹੇ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਜਲੰਧਰ ਦੇ ਆਗੂ ਗੁਰਮੇਲ ਸਿੰਘ ਰੇੜਵਾ ਦੀ ਅਗਵਾਈ 'ਚ ਸ਼ਾਹਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਰੇਲਵੇ ਬ੍ਰਿਜ ਉੱਪਰ ਵਿਸ਼ਾਲ ਧਰਨਾ ਦਿੱਤਾ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ ਅਤੇ ਬੀਬੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਧਰਨੇ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਆਗੂ ਗੁਰਮੇਲ ਸਿੰਘ ਰੇੜਵਾ ਨੇ ਕਿਹਾ ਕਿ ਮੋਦੀ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਲਾਗੂ ਕਰਨ ਦੀ ਬਜਾਏ ਹੋਰ ਨਵੇਂ ਕਾਲੇ ਕਾਨੂੰਨ ਬਣਾਏ ਜਾ ਰਹੇ ਹਨ, ਜੋ ਕਿ ਹਰ ਵਰਗ ਲਈ ਘਾਤਕ ਸਾਬਤ ਹੋ ਰਹੇ ਹਨ। ਉਹਨਾਂ ਕਿਹਾ ਕਿ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਮੁਲਾਜ਼ਮਾਂ, ਛੋਟੇ ਵਪਾਰੀਆਂ, ਛੋਟੇ ਟਰਾਂਸਪੋਰਟਰਾਂ ਆਦਿ ਵਰਗ ਦਾ ਕਿੱਤਾ ਬਚਾਉਣ ਲਈ ਪਿਛਲੇ 10 ਮਹੀਨੇ ਤੋਂ ਕਿਸਾਨਾਂ, ਮਜ਼ਦੂਰਾਂ ਵੱਲੋਂ ਸ਼ੰਭੂ, ਖਨੌਰੀ, ਰਤਨਪੁਰਾ, ਰਾਜਸਥਾਨ ਬਾਰਡਰਾਂ ਉੱਤੇ ਦੇਸ਼ ਵਿਆਪੀ ਅੰਦੋਲਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕਿਸਾਨੀ ਮੁੱਦਿਆਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 26 ਨਵੰਬਰ ਤੋਂ ਲਗਾਤਾਰ ਮਰਨ ਵਰਤ ਤੇ ਬੈਠੇ ਹਨ ਅਤੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਪਰ ਸਰਕਾਰ ਵੱਲੋਂ ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਲਈ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ, ਜਿਸ ਦਾ ਮਾੜਾ ਅਸਰ ਹਰ ਕਾਰੋਬਾਰ ਤੇ ਪੈ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਮੋਦੀ ਸਰਕਾਰ ਨੇ ਆਪਣੇ ਅੜੀਅਲ ਰਵੱਈਏ ਨੂੰ ਨਾ ਬਦਲਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਜ਼ਿਲ੍ਹਾ ਮਹਿਲਾ ਆਗੂ ਮਨਪ੍ਰੀਤ ਕੌਰ ਨੇ ਕਿਹਾ ਕਿ ਅੱਜ ਕੇਂਦਰ ਸਰਕਾਰ ਵੱਲੋਂ ਕਿਸਾਨਾਂ, ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ। ਕਿਸਾਨਾਂ, ਮਜ਼ਦੂਰਾਂ ਵਾਂਗ ਔਰਤਾਂ ਨੇ ਵੀ ਮੋਰਚਾ ਸੰਭਾਲ ਲਿਆ ਹੈ ਅਤੇ ਹੁਣ ਮੋਦੀ ਸਰਕਾਰ ਨੂੰ ਉਸ ਦੀਆਂ ਵਧੀਕੀਆਂ ਦਾ ਮੂੰਹ ਮੋੜ ਜਵਾਬ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਅੱਜ ਦੇਸ਼ ਦੇ ਮਾੜੇ ਹਾਲਾਤਾਂ ਲਈ ਮੋਦੀ ਸਰਕਾਰ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੈ ਅਤੇ ਜੇਕਰ ਸਰਕਾਰ ਨੇ ਆਪਣਾ ਮਾੜਾ ਵਤੀਰਾ ਨਾ ਬਦਲਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਕਿਸਾਨ, ਮਜ਼ਦੂਰਾਂ ਅਤੇ ਔਰਤਾਂ ਵੱਲੋਂ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਅੱਜ ਦੇ ਧਰਨੇ ਵਿੱਚ ਹੋਰਨਾਂ ਤੋਂ ਇਲਾਵਾ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਲ ਦੇ ਬਲਾਕ ਪ੍ਰਧਾਨ ਰਣਜੀਤ ਸਿੰਘ ਕੋਟਲੀ, ਹਰਫੂਲ ਸਿੰਘ ਫੂਲਾ, ਰੇਸ਼ਮ ਸਿੰਘ, ਜਗਦੀਪ ਸਿੰਘ, ਕਰਮਜੀਤ ਸਿੰਘ ਫੌਜੀ, ਸ਼ੇਰ ਸਿੰਘ ਰਾਮੇ, ਤੇਜਾ ਸਿੰਘ ਰਾਮੇ, ਪਰਮਜੀਤ ਕੌਰ, ਗੁਰਬਖਸ਼ ਕੌਰ, ਜੋਗਿੰਦਰ ਸਿੰਘ ਟਾਈਗਰ ਪ੍ਰਧਾਨ ਰੰਗਰੇਟਾ ਦਲ ਪੰਜਾਬ, ਸੁਮਨਪ੍ਰੀਤ ਕੌਰ ਲੋਹੀਆਂ, ਕੁਲਦੀਪ ਸਿੰਘ, ਦਲਵੀਰ ਸਿੰਘ ਕੰਗ, ਸੁਖਜਿੰਦਰ ਸਿੰਘ ਹੇਰਾ, ਸੁਰਿੰਦਰ ਸਿੰਘ ਰਾਜੇਵਾਲ, ਪਰਮਜੀਤ ਸਿੰਘ ਨਵਾਜੀਪੁਰ, ਵਿਜੈ ਕੁਮਾਰ, ਸੁਖਦੇਵ ਸਿੰਘ ਟੁਰਨਾ, ਨਰਿੰਦਰ ਸਿੰਘ, ਅਵਤਾਰ ਸਿੰਘ ਟੁਰਨਾ, ਲਾਡੀ, ਗੁਰਦਿਆਲ ਸਿੰਘ, ਮੰਗਲ ਸਿੰਘ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਹਾਂਜੀ।
ਇਹ ਛੋਟੇ ਬੱਚੇ
ਮੇਰਾ ਨਾਮ ਸਪਨ ਮਨਪ੍ਰੀਤ ਕੌਰ ਆ। ਮੈਂ ਜਲੰਧਰ ਜ਼ਿਲ੍ਹੇ ਤੋਂ ਜ਼ਿਲ੍ਹਾ ਆਗੂ ਹਾਂ। ਹਾਂਜੀ, ਅੱਜ ਦੇ ਹਾਲਾਤ ਜੋ ਮਤਲਬ ਹੋ ਚੁੱਕੇ ਨੇ, ਮੋਦੀ ਸਰਕਾਰ ਨੇ ਜੋ ਸਾਡੇ ਨਾਲ ਕੀਤਾ ਹੈ ਜਾਂ ਜਿੱਦਾਂ ਅਸੀਂ ਬੈਠੇ ਹਾਂ, ਇਹਦਾ ਅਸੀਂ ਅੱਜ ਮੂੰਹ ਤੋੜ ਜਵਾਬ ਦਿੱਤਾ ਹੈ ਮੋਦੀ ਸਰਕਾਰ ਨੂੰ। ਇਹ ਸਾਡਾ ਇਕੱਠ ਅੱਜ ਜੋ ਵੀ ਆ, ਜਿੱਦਾਂ ਵੀ ਕੀਤਾ ਗਿਆ ਹੈ, ਇਹ ਇੱਕ ਮੋਦੀ ਨੂੰ ਇੱਕ ਮੈਸੇਜ ਹੈ ਮੋਦੀ ਸਰਕਾਰ ਲਈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਜਿਹੜਾ ਸੰਘਰਸ਼ ਹੈ, ਇਹ ਤੋਂ ਵੀ ਉੱਪਰ ਜਾਏਗਾ ਤੇ ਸਾਡੇ ਬੀਬੀਆਂ ਦਾ ਭਾਈਆਂ ਦੇ ਬਰਾਬਰ ਜਥਾ ਖੜ੍ਹਾ ਹੋਇਆ ਕਰੇਗਾ ਹਰ ਹਰ ਧਰਨੇ ਦੇ ਉੱਪਰ। ਤੇ ਅਸੀਂ ਅੱਜ ਤੋਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਮੋਦੀ ਸਰਕਾਰ ਨੂੰ ਕਿ ਇਹ ਭੁੱਲ ਜਾਵੇ ਕਿ ਹੁਣ ਹਰੇਕ ਘਰ ਦੇ ਵਿੱਚ ਕੋਈ ਰਹਿ ਜਾਏਗਾ। ਅਸੀਂ ਘਰ ਘਰ ਦੇ ਵਿੱਚੋਂ, ਘਰ ਚੋਂ ਬਾਹਰ ਨਿਕਲਾਂਗੇ ਤੇ ਆਪਣੇ ਬਣਦੇ ਹੱਕ ਇਹਦੇ ਕੋਲੋਂ ਲੈ ਕੇ ਹਟਾਂਗੇ। ਆਪਣੀਆਂ 12 ਮੰਗਾਂ ਜੋ ਅਸੀਂ ਲੈ ਕੇ ਬੈਠੇ ਆ, ਉਹ ਮਨਵਾ ਕੇ ਹਟਾਂਗੇ। ਤੇ ਜਗਜੀਤ ਸਿੰਘ ਡੱਲੇਵਾਲ, ਜੋ ਕਿ ਸਾਡੇ ਅਮਰ ਸ਼ਹੀਦ ਨੇ, ਉਹਨਾਂ ਦੇ ਜੋ ਅੱਜ ਉਹ ਭੁੱਖ ਵਰਤ ਤੇ ਬੈਠੇ ਨੇ, ਉਹਨਾਂ ਨੂੰ ਅਸੀਂ ਵਿਅਰਥ ਨਹੀਂ ਜਾਣ ਦੇਵਾਂਗੇ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਲੰਧਰ ਜ਼ਿਲ੍ਹੇ 'ਚ ਪੂਰਾ ਖੜ੍ਹੇ ਹਾਂ।
ਹਾਂਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੈਂ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰਿੜਮਾ। ਇਹ ਦੋ ਫੋਰਮਾਂ ਵੱਲੋਂ ਅੱਜ ਜੋ ਪੰਜਾਬ ਬੰਦ ਦੀ ਕਾਲ ਸੀਗੀ, ਤੋਂ ਸਾਡਾ ਜਗਜੀਤ ਸਿੰਘ ਜੀ ਡੱਲੇਵਾਲ ਲੰਮੇ ਸਮੇਂ ਤੋਂ ਮਰਨ ਵਰਤ ਤੇ ਭੁੱਖ ਹੜਤਾਲ ਤੇ ਬੈਠਾ, ਤੇ ਸਰਕਾਰ ਨੇ ਉਹਦੇ ਵਿੱਚ ਪੂਰਾ ਧਿਆਨ ਨਹੀਂ ਕੀਤਾ। ਕਿ ਲੰਮੇ ਸਮੇਂ ਤੋਂ ਜੋ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਤੇ ਉਹਦੇ ਵਿੱਚ ਕੋਈ ਸਰਕਾਰ ਅੱਜ ਤੱਕ ਗੱਲਬਾਤ ਕਰਨ ਵਾਸਤੇ, ਮਸਲਾ ਹੱਲ ਕਰਨ ਵਾਸਤੇ ਅੱਗੇ ਨਹੀਂ ਆਈ। ਤੇ ਹੋਰ ਜਿਹੜਾ ਉਲਟ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਸੀਗੇ, ਉਹਨਾਂ ਦੇ ਬਜਾਏ ਜਿਹੜੇ ਹੋਰ ਕਾਨੂੰਨ ਲਿਆ ਕੇ ਖੱਲੜਾ ਬਣਾ ਕੇ ਪੰਜਾਬ ਸਰਕਾਰ ਦੇ ਟੇਬਲ ਤੇ ਰੱਖ ਦੇ, ਪਾਸ ਕਰੋ, ਜਿਹੜਾ ਕਿ ਅੰਬਾਨੀਆਂ ਅਡਾਨੀਆਂ ਨੂੰ ਕਾਰੋਬਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਜਿੱਥੇ ਮਰਜ਼ੀ ਆਪਦਾ ਕਾਰੋਬਾਰ ਕਰ ਸਕਣ, ਉਹ ਪੰਜਾਬ ਸਰਕਾਰ ਦੇ ਟੇਬਲ ਤੇ ਰੱਖਤੀ, ਜਿਹੜੇ ਟੇਬਲ ਤੇ ਪਾਸ ਕਰਕੇ ਦੇ। ਪਰ ਅੱਜ ਜਿਹੜੇ ਸਾਡੇ ਇਕੱਠ ਵਾ, ਪੰਜਾਬ ਸਰਕਾਰ ਨੂੰ ਮੂੰਹ ਤੋੜ ਜਵਾਬ ਦੇ ਦੇਣਗੇ ਵੀ ਜੇ ਤੂੰ ਗਲਤੀ ਭਗਵੰਤ ਮਾਨ ਨਾਲ ਕੀਤੀ ਤੇ ਤੈਨੂੰ ਆਉਣ ਦਿਨਾਂ ਜਿਹੜੀ ਭੁਗਤਣੀ ਪਊਗੀ। ਤੇ ਉਹ ਜਿਹੜਾ ਮੋਦੀ ਆ, ਉਹ ਤਾਂ ਅੰਬਾਨੀਆਂ ਅਡਾਨੀਆਂ ਦਲਾਲ ਹੈਗਾ ਹੀ ਆ, ਤੇ ਮੁੜ ਕੇ ਜਿਹੜਾ ਤੇਰੇ ਤੇ ਵੀ ਧੱਫਾ ਇਹ ਲੱਗੂਗਾ ਵੀ ਤੂੰ ਵੀ ਅੰਬਾਨੀਆਂ ਅਡਾਨੀਆਂ ਦਲਾਲ ਆ। ਇਸ ਕਰਕੇ ਜਿਹੜੇ ਕਾਲੇ ਕਾਨੂੰਨ ਬਣਾ ਕੇ ਟੇਬਲ ਤੇ ਪਏ ਆ, ਉਹ ਕਿਤੇ ਗਲਤੀ ਨਹੀਂ ਕਰੀ ਪਾਸ ਕਰਨ ਵਾਸਤੇ। ਤੇ ਅਸੀਂ ਜਿਹੜੇ ਆਪਦੀਆਂ 23 ਫਸਲਾਂ ਦੀ ਗਰੰਟੀ ਆ, ਉਹਦਾ ਕਾਨੂੰਨ ਬਣਾ ਕੇ ਰਵਾਂਗੇ। ਓਨਾ ਚਿਰ ਜਿਹੜੇ ਸਾਡੇ ਪੰਜਾਬ ਦੇ ਸੰਘਰਸ਼ ਇੱਥੇ ਚੱਲਦੇ ਰਹਿਣਗੇ। ਸਰਦਾਰ ਡੱਲੇਵਾਲ ਜੀ ਜੋ ਆਪਦੀ ਸ਼ਹਾਦਤ ਤੇ ਬੈਠੇ ਆ, ਉਹਨਾਂ ਦੀ ਜਿਹੜੀ ਸ਼ਹਾਦਤ ਜਾਰੀ ਨਹੀਂ ਦੇਣ ਦਿੱਤੀ ਜਾਊਗੀ। ਸਾਡਾ ਬੱਚਾ ਬੱਚਾ ਜਿਹੜਾ ਕੌਮ ਦਾ, ਉਹਨੂੰ ਸਾਨੂੰ ਜਿੰਦਾ ਸ਼ਹੀਦ ਜਿਹੜਾ ਮੰਨ ਗਿਆ ਵਾ ਕਿ ਸਾਡਾ ਇੱਕ ਜਿੰਦਾ ਸ਼ਹੀਦ ਆ। ਇਸੇ ਤਰ੍ਹਾਂ ਸਰਦਾਰ ਆਪਣੇ ਪੰਧੇਰ ਸਾਹਿਬ ਆ, ਉਹਨੇ ਤਨ ਮਨ ਨਾਲ ਦਿਨ ਰਾਤ ਮਿਹਨਤ ਕਰਕੇ ਜਿਹੜਾ ਐਡਾ ਵੱਡਾ ਅੰਦੋਲਨ ਖੜ੍ਹਾ ਕੀਤਾ ਵਾ, ਉਹ ਵੀ ਇੱਕ ਕੌਮ ਦਾ ਯੋਧਾ ਵਾ, ਜਿਹਨੇ ਅੱਜ ਪੰਜਾਬ ਦੀ ਕਾਲ ਨੂੰ ਸਿਰੇ ਨੇਪਰੇ ਚਾੜ੍ਹਨ ਵਾਸਤੇ ਜਿਹੜੇ ਜਥੇਬੰਦੀਆਂ ਨੂੰ ਕਾਲ ਦਿੱਤੀ ਸੀ, ਤੇ ਉਹ ਅੱਜ ਸਾਰੀ ਨਿਰਪਣ ਜਿਹੜੀ ਚੜ੍ਹ ਗਈ ਆ, ਸਾਰੇ ਚੱਕਾ ਜਾਮ ਆ ਤੇ ਵੱਡੇ ਜਿਹੜੇ ਇਕੱਠ ਆ, ਤੁਸੀਂ ਆਪ ਹੀ ਦੇਖ ਸਕਦੇ ਆ ਜੀ।